ਮਹਾਰਾਜ ਨੇ ਕਿਹਾ, ਭਾਈ ਡੱਲਿਆ, ਦੇਖੋ ਨਹਿਰਾਂ ਵਗਦੀਆਂ।
ਅੱਛਾ ਜੀ।
ਤੇ ਭਾਈ ਡੱਲਾ ਕਹਿਣ ਲੱਗਾ, ਮਹਾਰਾਜ ਤੁਸੀਂ ਤਰਾਈ ਵਾਲੇ ਇਲਾਕੇ ਚੋਂ ਆਏ ਹੋ, ਇਹ ਤਾਂ ਮਾਰੂਥਲ ਹੈ, ਇੱਥੇ ਨਹਿਰਾਂ ਕਿੱਥੇ?
ਹੂੰ।
ਦੇਖੋ ਡੱਲਿਆ, ਅੰਬਾਂ ਦੇ ਬਾਗ ਝੂਮਦੇ।
ਜੀ।
ਤੇ ਡੱਲੇ ਨੇ ਫੇਰ ਕਿਹਾ, ਇਨਕਾਰੀ ਹੋ ਗਿਆ, ਕਿਹਾ ਮਹਾਰਾਜ ਇੱਥੇ ਅੰਬ ਕਿੱਥੇ, ਤੁਸੀਂ ਤਾਂ ਦਰਿਆਵਾਂ ਵਾਲੇ ਇਲਾਕਿਆਂ ਚੋਂ ਆਏ ਹੋ, ਇਹ ਤਾਂ ਅੱਕ ਥੂਰ ਪਲਾਹ ਨਹੀਂ, ਇੱਥੇ ਤਾਂ ਇਹ ਤਾਂ ਮਾਰੂਥਲ ਇਲਾਕਾ ਹੈ। ਇਹੋ ਡੱਲਿਆ, ਖਾਲਸਾਈ ਫੌਜਾਂ ਚੜੀਆਂ ਆਉਂਦੀਆਂ। ਤੇ ਡੱਲੇ ਨੇ ਫਿਰ ਉਹੀ ਜਵਾਬ ਦਿੱਤਾ, ਕਹਿਣ ਲੱਗਾ ਮਹਾਰਾਜ ਇਹ ਤਾਂ ਹੁੱਕਾ ਪੀਣੇ ਤਮਾਕੂ ਖਾਣੇ ਲੋਕ ਨੇ, ਜਾਂਗਲੀ ਲੋਕ ਨੇ, ਇੱਥੇ ਮਹਾਰਾਜ ਖਾਲਸਾ ਕਿੱਥੇ?
ਹੂੰ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਡੱਲਿਆ ਜੇ ਤਾਂ ਤੂੰ ਸਤ ਬਚਨ ਕਹਿ ਦਿੰਦਾ, ਸਾਰਾ ਕੁਝ ਅੱਜ ਹੀ ਹੋ ਜਾਣਾ ਸੀ।
ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਸੀਂ ਬਠਿੰਡਾ ਆਉਂਦੇ ਹੋ ਤਾਂ ਇਸ ਥਾਂ ਤੇ ਜ਼ਰੂਰ ਆਇਓ। ਇਹ ਉਹ ਜਗ੍ਹਾ ਹੈਗੀ ਜਿੱਥੇ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਸੀ, ਜਿੱਥੇ ਉਹਨਾਂ ਨੇ ਅ, ਬਠਿੰਡੇ ਨੂੰ, ਮਾਲਵੇ ਨੂੰ ਕਹਿ ਲਈਏ, ਮਾਲੋਮਾਲ ਕਰਨ ਦਾ ਵਰਦਾਨ ਦਿੱਤਾ ਸੀਗਾ। ਜੇ ਬਠਿੰਡੇ ਤੋਂ ਤੁਸੀਂ ਅ, ਤਲਵੰਡੀ ਸਾਹਿਬ ਨੂੰ ਆਉਂਦੇ ਹੋਗੇ ਤਾਂ ਉਸ ਤੋਂ ਪਹਿਲਾਂ ਰਸਤੇ ਦੇ ਵਿੱਚ ਅ, ਇਹ ਅਸਥਾਨ ਹੈ, ਬਹੁਤ ਹੀ ਧਾਰਮਿਕ ਸਥਾਨ ਹੈ, ਗੁਰਦੁਆਰਾ ਜੰਡਾਲੀਸਰ ਅ, ਟਿੱਬਾ ਸਾਹਿਬ ਪਾਤਸ਼ਾਹੀ ਦਸਵੀਂ। ਤਾਂ ਅੱਜ ਅਸੀਂ ਤੁਹਾਨੂੰ ਇੱਥੇ ਲੈ ਕੇ ਆਏ ਹਾਂ, ਦਰਸ਼ਨ ਕਰਾਵਾਂਗੇ ਔਰ ਇਸ ਦੇ ਇਤਿਹਾਸ ਬਾਰੇ ਵੀ ਤੁਹਾਨੂੰ ਜਾਣੂ ਕਰਵਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਸੋ ਜਦੋਂ ਤੁਸੀਂ ਅ, ਬਠਿੰਡੇ ਤੋਂ ਆਓਗੇ ਤਾਂ ਦਸ ਤੋਂ ਪੰਦਰਾਂ ਕਿਲੋਮੀਟਰ ਤੋਂ ਜਦੋਂ ਤੁਸੀਂ ਜਾਓਗੇ ਕੋਟ ਸ਼ਮੀਰ ਆਉਂਦਾ, ਤੇ ਕੋਟ ਸ਼ਮੀਰ ਦੇ ਨਾਲ ਹੀ ਇੱਕ ਜਿਵੇਂ ਇਹ ਬੋਰਡ ਲੱਗਿਆ ਹੋਇਆ ਤੇ ਇਹ ਸੜਕ ਮੁੜਦੀ ਆ, ਤੇ ਇਹ ਇੱਕ ਕਿਲੋਮੀਟਰ, ਇੱਕ ਡੇਢ ਕਿਲੋਮੀਟਰ ਦਾ ਰਸਤਾ ਹੋਊਗਾ। ਇੱਥੇ ਤੁਸੀਂ ਜਾਓਗੇ ਤਾਂ ਉਹ ਅਹ, ਕਹਿ ਲਈਏ ਗੁਰਦੁਆਰਾ ਸਾਹਿਬ, ਉਹ ਸਥਾਨ ਤੁਹਾਨੂੰ ਦੇਖਣ ਨੂੰ ਮਿਲੂਗਾ। ਚਲੋ ਆਓ ਤੁਹਾਨੂੰ ਜਾਂਦੇ ਜਾਂਦੇ ਦਿਖਾਉਂਦੇ ਆ।
ਗੁਰਦੁਆਰਾ ਸਾਹਿਬ ਦੇ ਬਾਹਰ ਅਸੀਂ ਪਹੁੰਚ ਚੁੱਕੇ ਹਾਂ ਸੰਗਤ ਜੀ। ਆਓ ਤੁਹਾਨੂੰ ਅੰਦਰ ਲੈ ਚੱਲਦੇ ਹਾਂ ਤੇ ਕਰਾਉਂਦੇ ਹਾਂ ਦਰਸ਼ਨ। ਅੰਦਰ ਆਓਗੇ ਤਾਂ ਤੁਹਾਨੂੰ ਚਾਰੇ ਪਾਸੇ ਹਰਿਆਲੀ ਦੇਖਣ ਨੂੰ ਮਿਲੂਗੀ ਔਰ ਤੁਸੀਂ ਕੁਦਰਤ ਦਾ ਆਨੰਦ ਇੱਥੇ ਮਾਣ ਸਕਦੇ ਹੋ। ਸਾਹਮਣੇ ਵੇਖ ਸਕਦੇ ਹੋ ਕਿ ਨਿਸ਼ਾਨ ਸਾਹਿਬ ਦੇ ਪੋਸ਼ਾਕੇ ਦੀ ਸੇਵਾ ਹੋ ਰਹੀ ਹੈ, ਸੰਗਤ ਸੇਵਾ ਕਰ ਰਹੀ ਹੈ। ਮਨ ਨੂੰ ਬੇਹੱਦ ਹੀ ਸਕੂਨ ਮਿਲਦਾ ਜਦੋਂ ਤੁਸੀਂ ਇੱਥੇ ਆਓਗੇ, ਬਹੁਤ ਹੀ ਸ਼ਾਂਤੀ ਹੁੰਦੀ ਹੈ।
ਇਹ ਉਹ ਪਵਿੱਤਰ ਜੰਡ ਸਾਹਿਬ ਹੈ ਜਦੋਂ ਗੁਰੂ ਗੋਬਿੰਦ ਸਿੰਘ ਜੀ ਚੌਦਾਂ ਜੰਗਾਂ ਲੜਨ ਤੋਂ ਬਾਅਦ ਆਖਰੀ ਜੰਗ ਖਿਦਰਾਣੇ ਦੀ ਢਾਬ ਸ਼੍ਰੀ ਮੁਕਤਸਰ ਸਾਹਿਬ ਵਿਖੇ ਲੜਨ ਤੋਂ ਬਾਅਦ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਪੁੱਜੇ। ਉੱਥੋਂ ਫਿਰ ਇੱਕ ਦਿਨ ਗੁਰੂ ਸਾਹਿਬ ਜੀ ਬਾਬਾ ਦੀਪ ਸਿੰਘ, ਭਾਈ ਮਨੀ ਸਿੰਘ, ਬਾਬਾ ਦਾਨ ਸਿੰਘ, ਭਾਈ ਡੱਲਾ ਸਿੰਘ, ਜਿਨ੍ਹਾਂ ਨੂੰ ਡੱਲਾ ਚੌਧਰੀ ਕਿਹਾ ਜਾਂਦਾ ਹੈ, ਉਹਨਾਂ ਤੇ ਸਿੰਘਾਂ ਸਮੇਤ ਇਸ ਸਥਾਨ ਤੇ ਸਤਾਰਾਂ ਸੌ ਪੰਜ ਈਸਵੀ ਨੂੰ ਆਏ। ਇਸ ਪਵਿੱਤਰ ਜੰਡ ਸਾਹਿਬ ਜੀ ਦੇ ਹੇਠ ਆਸਣ ਲਾਇਆ ਤੇ ਭਾਈ ਡੱਲੇ ਚੌਧਰੀ ਨੂੰ ਮੁਖਾਤਬ ਹੋ ਕੇ ਛਿਪਦੇ ਮੂੰਹ ਵੱਲ ਕਰਕੇ ਮਾਲਵੇ ਦੇਸ਼ ਨੂੰ ਮਾਲੋ ਮਾਲ ਹੋਣ ਦਾ ਵਰਦਾਨ ਦਿੱਤਾ। ਵਚਨ ਕੀਤਾ ਕਿ ਜੋ ਵੀ ਇੱਥੇ ਸ਼ਰਧਾ ਨਾਲ ਆਏਗਾ, ਸੇਵਾ ਕਰੇਗਾ।
ਜਥੇਦਾਰ ਬਾਬਾ ਪ੍ਰਦੀਪ ਸਿੰਘ ਜੀ ਚਾਂਦਪੁਰਾ ਸਾਡੇ ਨਾਲ ਇਸ ਵੇਲੇ ਮੌਜੂਦ ਨੇ, ਤਾਂ ਉਹਨਾਂ ਦੇ ਨਾਲ ਇਸ ਇਤਿਹਾਸ ਬਾਬਤ ਗੱਲਬਾਤ ਕਰਾਂਗੇ। ਕੋਸ਼ਿਸ਼ ਕਰਾਂਗੇ ਤੁਹਾਨੂੰ ਹਰ ਇੱਕ ਤੱਥ ਜਿਹੜਾ ਹੈ ਉਹ ਸੁਣਾਉਣ ਦੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਠਾਕ ਹੋ ਜੀ ਤੁਸੀਂ?
ਹਾਂਜੀ, ਚੜ੍ਹਦੀ ਕਲਾ।
ਬਾਬਾ ਜੀ, ਮੈਂ ਇਤਿਹਾਸ ਜਾਣਨਾ ਚਾਹੁੰਦੀ, ਜਿਸ ਤਰ੍ਹਾਂ ਆਪਾਂ ਇੱਥੇ ਜੱਡ ਤੇ ਬੈਠੇ ਹੋਏ ਹਾਂ ਤੇ ਗੁਰੂ ਪਾਤਸ਼ਾਹ ਕਹਿੰਦੇ ਇੱਥੇ ਆਏ ਸੀ, ਵਿਸ਼ਰਾਮ ਕੀਤਾ ਸੀ, ਉਹ ਪੂਰਾ ਇਤਿਹਾਸ ਕੀ ਹੈ, ਮੈਨੂੰ ਜ਼ਰੂਰ ਇਸ ਬਾਰੇ ਜਾਣਕਾਰੀ ਦਿਓ।
ਹਾਂ, ਇਹ ਜਿਹੜੀ ਜਗ੍ਹਾ ਤੇ ਆਪਾਂ ਬੈਠੇ ਆ, ਇਹ ਸਾਧ ਸੰਗਤ ਜੀ ਗੁਰਦੁਆਰਾ ਜੰਡਾਲੀ ਸਰ, ਪਾਤਸ਼ਾਹੀ ਦਸਵੀਂ, ਕੋਟ ਸ਼ਮੀਰ ਬਠਿੰਡਾ ਆਪਾਂ ਇਸ ਵੇਲੇ ਪ੍ਰਸਥਿਤ ਹੈ।
ਜੀ,
ਇੱਥੇ ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮੁਕਤਸਰ ਦੀ ਜੰਗ ਲੜ ਕੇ ਦਮਦਮਾ ਸਾਹਿਬ ਆਏ ਤੇ ਦਮਦਮਾ ਸਾਹਿਬ ਆ ਕੇ ਮਹਾਰਾਜ ਨੇ ਜਿੱਥੇ ਹੋਰ ਅਨੇਕਾਂ ਕਾਰਜ ਕੀਤੇ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪੂਰਨਤਾ ਵੀ ਕੀਤੀ।
ਜੀ, ਜੀ।
ਗੁਰੂ ਸਾਹਿਬ ਦਾ ਇਹ ਨਿਤਨੇਮ ਸੀ, ਅੰਮ੍ਰਿਤ ਵੇਲੇ ਉੱਠਣਾ, ਆਪਣਾ ਨਿਤਨੇਮ ਕਰਨਾ, ਦਰਬਾਰ ਲਾਉਣਾ ਸੰਗਤਾਂ ਦਾ, ਫਿਰ ਜਿਹੜੀ ਗੁਰਬਾਣੀ ਹੈ ਲਿਖਾਉਣੀ।
ਅੱਛਾ ਜੀ।
ਤਿੰਨ ਤੰਬੂ ਲਵਾ ਕੇ ਮਹਾਰਾਜ ਇੱਕ ਤੰਬੂ ਵਿੱਚ ਆਪ ਬਹਿੰਦੇ ਸੀ, ਇੱਕ ਵਿੱਚ ਬਾਬਾ ਦੀਪ ਸਿੰਘ ਜੀ, ਇੱਕ ਵਿੱਚ ਭਾਈ ਮਨੀ ਸਿੰਘ ਜੀ। ਸਤਿਗੁਰ ਬਾਣੀ ਬੋਲਦੇ ਸਨ ਤੇ ਬਾਬਾ ਦੀਪ ਸਿੰਘ ਜੀ ਕਲਮ ਤੇ ਸਿਆਹੀ ਤਿਆਰ ਕਰਦੇ ਸਨ ਤੇ ਭਾਈ ਮਨੀ ਸਿੰਘ ਜੀ ਤੋਂ ਲਿਖਾਇਆ ਗਿਆ।
ਜੀ।
ਉਪਰੰਤ ਸ਼ਾਮ ਨੂੰ ਸੱਚੇ ਪਾਤਸ਼ਾਹ ਮਹਾਰਾਜ ਸੈਰ ਕਰਨ ਵਾਸਤੇ ਵੱਖ-ਵੱਖ ਦਿਸ਼ਾਵਾਂ ਵਿੱਚ ਚਲੇ ਜਾਂਦੇ।
ਜੀ।
ਇੱਕ ਦਿਨ ਮਹਾਰਾਜ ਇਸ ਪਾਸੇ ਵੱਲ ਨੂੰ ਆਏ, ਆਪਾਂ ਇਹ ਕਹਿ ਦਈਏ ਵੀ ਦਮਦਮਾ ਸਾਹਿਬ ਤੋਂ ਉੱਤਰ ਵੱਲ ਨੂੰ ਆਏ।
ਜੀ, ਠੀਕ ਹੈ।
ਤੇ ਇੱਥੋਂ ਦੀ ਜਾਂਦੇ ਹੋਏ ਮਹਾਰਾਜ ਕੋਟ ਸ਼ਮੀਰ ਪਿੰਡ ਤੋਂ ਅੱਗੇ ਲੰਘ ਕੇ, ਕਟਾਰ ਸਿੰਘ ਵਾਲਾ ਤੋਂ ਅੱਗੇ ਲੰਘ ਕੇ ਬਠਿੰਡੇ ਦੇ ਕਿਲ੍ਹੇ ਵਿੱਚ ਗਏ।
ਜੀ, ਹੂੰ।
ਬਠਿੰਡੇ ਕਿਲ੍ਹੇ ਵਿੱਚ ਬਠਿੰਡੇ ਦੇ ਕਿਲ੍ਹੇ ਦਾ ਜਿਹੜਾ ਦਿਓ ਸੀ, ਜਿਹੜਾ ਲੋਕਾਂ ਦੀਆਂ ਘੋੜੀਆਂ ਗਾਵਾਂ ਚੁੱਕ ਕੇ ਲੈ ਜਾਂਦਾ ਸੀ, ਉਹ ਨੁਕਸਾਨ ਕਰਦਾ ਸੀ, ਉਹਦਾ ਉਧਾਰ ਕਰਕੇ ਮਹਾਰਾਜ ਵਾਪਸ ਆਉਂਦੇ ਹੋਏ ਫਿਰ ਇਸੇ ਰਸਤੇ ਮੁੜੇ।
ਠੀਕ ਹੈ। ਜੀ।
ਕੋਟ ਸ਼ਮੀਰ ਦੇ ਛਿਪਦੇ ਪਾਸੇ ਗੁਰਦੁਆਰਾ ਗੁਰੂਸਰ ਸਾਹਿਬ ਹੈ, ਉੱਥੇ ਵੀ ਮਹਾਰਾਜ ਨੇ ਚਰਨ ਪਾਏ।
ਹੂੰ।
ਉਪਰੰਤ ਵਾਪਸੀ ਦੇ ਉੱਤੇ ਇੱਥੇ ਇੱਕ ਬਹੁਤ ਵੱਡਾ ਟਿੱਬਾ ਹੁੰਦਾ ਸੀ ਮਾਰੂਥਲ ਰੂਪ ਵਿੱਚ ਮਾਲਵੇ ਦੇ ਵਿੱਚ,
ਬਿਲਕੁਲ, ਟਿੱਬਿਆਂ ਕਰਕੇ ਮਾਲਵਾ ਜਾਣਿਆ ਜਾਂਦਾ ਹੈ।
ਜਾਣਿਆ ਜਾਂਦਾ ਹੈ। ਤੇ ਜੰਡਾਲੀ ਸਰ ਇਹਨੂੰ ਤਾਂ ਕਹਿੰਦੇ ਆ, ਜੰਡਾਲੀ ਸਰ ਤਾਂ ਗੁਰੂ ਸਾਹਿਬ ਕਰਕੇ ਨਾਮ ਪੈ ਗਿਆ, ਪਰ ਇਹ ਜੰਡਾਲੀ ਪੱਤੀ ਵੱਜਦੀ ਸੀ, ਜਿਵੇਂ ਆਪਣੇ ਖੇਤਾਂ ਦੀ ਨਹੀਂ ਜੰਡਾਲੀ ਪੱਤੀ ਹੁੰਦੀ, ਇੱਥੇ ਜੰਡ ਜੰਡੀਆਂ ਬਹੁਤ ਸੀ।
ਜੀ। ਅੱਛਾ ਜੀ। ਹੂੰ ਹੂੰ।
ਤੇ ਜੰਡਾਲੀ ਪੱਤੀ ਕਰਕੇ ਜਦੋਂ ਮਹਾਰਾਜ ਨੇ ਫਿਰ ਇੱਥੇ ਆਏ ਤੇ ਇਹਦਾ ਨਾਮ ਜੰਡਾਲੀ ਸਰ ਪੈ ਗਿਆ।
ਜੀ।
ਇੱਥੇ ਫਿਰ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਆ ਜਿਹੜੇ ਜੰਡ ਸਾਹਿਬ ਥੱਲੇ ਆਪਾਂ ਬੈਠੇ ਆ, ਉਦੋਂ ਸ਼ਾਮ ਦਾ ਪਹਿਰ ਸੀ, ਪਰਛਾਵਾਂ ਢਲਦਾ ਸੀ।
ਜੀ, ਹੂੰ।
ਇੱਥੇ ਬੈਠ ਕੇ ਮਹਾਰਾਜ ਨੇ ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ, ਭਾਈ ਡੱਲ ਸਿੰਘ ਜੀ, ਬਾਬਾ ਦਾਨ ਸਿੰਘ ਜੀ, ਜਿਨ੍ਹਾਂ ਨੇ ਮਾਲਵੇ ਦੀ ਸਿੱਖੀ ਰੱਖੀ ਅਤੇ ਡੱਲੇ ਦੇ ਸਿਪਾਹੀ ਸਨ, ਉਹ ਜਿਹੜਾ ਤੁਸੀਂ ਗੇਟ ਦੇ ਉੱਤੇ ਜੰਡ ਸਾਹਿਬ ਸੁਭਾਏਮਾਨ ਹੈ, ਉੱਥੇ ਮਹਾਰਾਜ ਨੇ ਘੋੜੇ ਬੰਨ੍ਹ ਕੇ ਤੇ ਫਿਰ ਇਸ ਜੰਡ ਸਾਹਿਬ ਦੇ ਥੱਲੇ ਮਹਾਰਾਜ ਨੇ ਆ ਕੇ ਆਸਣ ਕੀਤਾ ਔਰ ਜਾਣ ਤੋਂ ਪਹਿਲਾਂ ਛਿਪਦੇ ਵਾਲੇ ਪਾਸੇ ਨੂੰ ਹੱਥ ਕਰਕੇ ਮਹਾਰਾਜ ਨੇ ਇੱਥੇ ਮਾਲਵੇ ਨੂੰ ਮਾਲੋ ਮਾਲ ਹੋਣ ਦੇ ਵਰਦਾਨ ਦਿੱਤਾ।
ਜੀ, ਜੀ, ਹੂੰ। ਠੀਕ ਹੈ। ਹੂੰ। ਅੱਛਾ ਜੀ।
ਉਹ ਇਹ ਜਗ੍ਹਾ ਹੈ।
ਕਈ ਸੰਗਤਾਂ ਕਹਿ ਦਿੰਦੀਆਂ ਤਲਵੰਡੀ ਸਾਬੋ ਇਹ ਵਰਦਾਨ ਦਿੱਤੇ, ਨਹੀਂ, ਇਸ ਜਗ੍ਹਾ ਤੇ ਵਰਦਾਨ ਦਿੱਤੇ ਆ।
ਹੂੰ।
ਤਲਵੰਡੀ ਸਾਬੋ ਮਹਾਰਾਜ ਦਾ ਆਸਣ ਸੀਗਾ ਉਸ ਵੇਲੇ।
ਅੱਛਾ ਜੀ।
ਇੱਥੇ ਵਰ ਦੇ ਕੇ ਫਿਰ ਵਾਪਸ ਤਲਵੰਡੀ ਸਾਬੋ ਚਲੇ ਗਏ। ਤੇ ਇੱਥੇ ਮਹਾਰਾਜ ਨੇ ਕਿਹਾ, ਭਾਈ ਡੱਲਿਆ ਦੇਖੋ ਨਹਿਰਾਂ ਵਗਦੀਆਂ।
ਅੱਛਾ ਜੀ।
ਤੇ ਭਾਈ ਡੱਲਾ ਕਹਿਣ ਲੱਗਾ, ਮਹਾਰਾਜ ਤੁਸੀਂ ਤਰਾਈ ਵਾਲੇ ਇਲਾਕੇ ਚੋਂ ਆਏ ਹੋ, ਇਹ ਤਾਂ ਮਾਰੂਥਲ ਹੈ, ਇੱਥੇ ਨਹਿਰਾਂ ਕਿੱਥੇ?
ਹੂੰ।
ਦੂਸਰਾ ਵਰ ਮਹਾਰਾਜ ਨੇ ਦਿੱਤਾ ਵੀ ਦੇਖੋ ਡੱਲਿਆ ਅੰਬਾਂ ਦੇ ਬਾਗ ਝੂਮਦੇ।
ਜੀ।
ਤੇ ਡੱਲੇ ਨੇ ਫੇਰ ਕਿਹਾ, ਇਨਕਾਰੀ ਹੋ ਗਿਆ, ਕਿਹਾ ਮਹਾਰਾਜ ਇੱਥੇ ਅੰਬ ਕਿੱਥੇ, ਤੁਸੀਂ ਤਾਂ ਦਰਿਆਵਾਂ ਵਾਲੇ ਇਲਾਕਿਆਂ ਚੋਂ ਆਏ ਹੋ, ਇਹ ਤਾਂ ਅੱਕ ਥੂਰ ਪਲਾਹ ਨਹੀਂ ਇੱਥੇ ਤਾਂ, ਇਹ ਤਾਂ ਮਾਰੂਥਲ ਇਲਾਕਾ ਹੈ, ਇਹ ਤਾਂ ਅੱਕਾਂ ਦੀਆਂ ਕੁਕੜੀਆਂ ਨੇ।
ਜੀ।
ਤੇ ਤੀਸਰਾ ਵਰ ਮਹਾਰਾਜ ਨੇ ਕੀਤਾ, ਦੇਖੋ ਡੱਲਿਆ ਖਾਲਸਾਈ ਫੌਜਾਂ ਚੜ੍ਹੀਆਂ ਆਉਂਦੀਆਂ। ਤੇ ਡੱਲੇ ਨੇ ਫਿਰ ਉਹੀ ਜਵਾਬ ਦਿੱਤਾ, ਕਹਿਣ ਲੱਗਾ ਮਹਾਰਾਜ ਇਹ ਤਾਂ ਹੁੱਕਾ ਪੀਣੇ ਤਮਾਕੂ ਖਾਣੇ ਲੋਕ ਨੇ, ਜਾਂਗਲੀ ਲੋਕ ਨੇ, ਇੱਥੇ ਮਹਾਰਾਜ ਖਾਲਸਾ ਕਿੱਥੇ?
ਹੂੰ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਡੱਲਿਆ ਜੇ ਤਾਂ ਤੂੰ ਸੱਤ ਬਚਨ ਕਹਿ ਦਿੰਦਾ ਸਾਰਾ ਕੁਛ ਅੱਜ ਹੀ ਹੋ ਜਾਣਾ ਸੀ, ਪਰ ਹੁਣ ਤੂੰ ਨਹੀਂ ਹੋਣਾ ਤੇ ਮੈਂ ਨਹੀਂ ਹੋਣਾ, ਖਾਲਸੇ ਨੂੰ ਸਿੱਖੀ ਤੇ ਮੈਂ ਬਾਬੇ ਦਾਨ ਸਿੰਘ ਦੀ ਝੋਲੀ ਪਾ ਚੱਲਿਆ, ਤੇ ਸਮਾਂ ਆਉਣ ਤੇ ਇੱਥੇ ਬਾਗ ਵੀ ਹੋਣਗੇ, ਨਹਿਰਾਂ ਵੀ ਹੋਣਗੀਆਂ।
ਹੂੰ। ਜੀ। ਹੂੰ। ਜੀ।
ਉਹ ਤਿੰਨੋਂ ਬਚਨ ਅੱਜ ਇੱਥੇ ਸੱਚ ਨੇ। ਤੁਸੀਂ ਵੇਖੋ ਬੁਢਲਾਡਾ ਬਰੇਟਾ ਦੀ ਧਰਤੀ ਤੋਂ ਲੈ ਕੇ ਪਦਮਪੁਰ, ਗੰਗਾ ਨਗਰ, ਡੱਬਵਾਲੀ, ਸੀਤੋ ਗੁੰਨੋ, ਇਹ ਸਾਰਾ ਇਲਾਕਾ ਮਹਾਰਾਜ ਮਾਲਵੇ ਦਾ ਕਰ ਗਏ।
ਹੂੰ।
ਜਿੱਥੇ ਦਸ ਸੇਰ ਦਾਣੇ ਨਹੀਂ ਸੀ ਹੁੰਦੇ, ਉੱਥੇ ਅੱਜ ਫਰੂਟ ਦੀਆਂ ਗੱਡੀਆਂ ਭਰ ਭਰ ਕੇ ਭਾਰਤ ਅਤੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਜਾਂਦੇ ਹੈ।
ਹੂੰ। ਜੀ।
ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਦੇਣ ਹੈ। ਇਹ ਜਿਹੜਾ ਜੰਡ ਸਾਹਿਬ ਤੁਸੀਂ ਸੁਭਾਇਮਾਨ ਦੇਖ ਰਹੇ ਹੋ, ਇਹ ਉਸ ਵੇਲੇ ਦਾ ਹੀ ਹੈ।
ਜੀ।
ਔਰ ਉੱਨੀ ਸੌ ਮੇਰੇ ਖਿਆਲ ਹੈ ਨੜਿਨਵੇਂ ਤੋਂ ਬਾਅਦ ਮੈਂ ਦਰਸ਼ਨ ਕੀਤੇ ਸੀ।
ਜੀ।
ਇਹ ਅਸਥਾਨ ਹੈ ਜਿਹੜਾ ਇੱਥੋਂ ਦੇ ਮੁੱਖ ਸੇਵਾਦਾਰ ਹੈ ਸਿੰਘ ਸਾਹਿਬ ਜਥੇਦਾਰ ਬਲਜੀਤ ਸਿੰਘ ਜੀ ਦਾਤੂਵਾਲ ਸਾਹਿਬ, ਤੇ ਦਾਸ ਨੂੰ ਇੱਥੇ ਪ੍ਰਬੰਧਕ ਲਾਇਆ ਹੋਇਆ।
ਅੱਛਾ ਜੀ।
ਦੋ ਹਜ਼ਾਰ ਵੀਹ ਤੋਂ ਲੈ ਕੇ ਮੈਂ ਇੱਥੇ ਸੇਵਾ ਕਰ ਰਿਹਾ। ਮੇਰੇ ਨਾਲ ਪ੍ਰਬੰਧਕ ਸਾਡੇ ਖੜੇ ਹੈ, ਇਹ ਵੀ ਸੇਵਾ ਕਰਦੇ ਨੇ ਦਿਨ ਰਾਤ।
ਜੀ। ਹੂੰ।
ਤੇ ਸੱਚੇ ਪਾਤਸ਼ਾਹ ਮਹਾਰਾਜ ਦੀ ਇੱਥੇ ਬਹੁਤ ਕਿਰਪਾ ਹੈ।
ਹੂੰ।
ਬਹੁਤ ਸੰਗਤਾਂ ਦੂਰੋਂ ਦੂਰੋਂ ਹਿਮਾਚਲ, ਜੰਮੂ ਤੋਂ ਲੈ ਕੇ ਜੋ ਵੀ ਦਮਦਮਾ ਸਾਹਿਬ ਜਾਂਦੇ ਆ, ਇੱਥੇ ਆ ਕੇ ਦਰਸ਼ਨ ਕਰਕੇ ਜਾਂਦੇ ਨੇ। ਮਹਾਰਾਜ ਨੇ ਬਚਨ ਕੀਤਾ ਸੀ, ਜਿਹੜਾ ਇੱਥੇ ਭਾਵਨਾ ਨਾਲ ਸਿੱਖ ਆਏਗਾ ਤੇ ਜਿਹੜਾ ਵੀ ਇੱਥੇ ਦਰਸ਼ਨ ਕਰਕੇ, ਸੇਵਾ ਕਰਕੇ, ਸਿਮਰਨ ਕਰਕੇ ਜਾਏ।
ਜੀ।
ਤੁਸੀਂ ਦੇਖੋ ਕੁਦਰਤ ਦਾ ਅਸਲੀ ਨਜ਼ਾਰਾ ਜੇ ਕਿਸੇ ਨੇ ਮਾਲਵੇ ਵਿੱਚ ਵੇਖਣਾ, ਉਹ ਹੈ ਗੁਰਦੁਆਰਾ ਜੰਡਾਲੀਸਰ ਸਾਹਿਬ।
ਹੂੰ।
ਇੱਥੇ ਕੋਈ ਪ੍ਰਦੂਸ਼ਣ ਨਹੀਂ, ਕੋਈ ਸਾਊਂਡ ਨਹੀਂਗਾ, ਕੋਈ ਧੂੰਆਂ ਨਹੀਂਗਾ ਇੱਥੇ।
ਹੂੰ।
ਇੱਥੇ ਇੰਨੇ ਆਨੰਦ ਵਾਲੀ ਜਗ੍ਹਾ, ਨਾਮ ਜਪਣ ਵਾਲੀ, ਸਿਮਰਨ ਕਰਨ ਵਾਲੀ, ਬਾਣੀ ਪੜ੍ਹਨ ਵਾਲੀ, ਇਹ ਬਹੁਤ ਇਕਾਂਤ ਜਗ੍ਹਾ ਹੈ।
ਹੂੰ।
ਤੇ ਦੂਸਰਾ ਗੁਰੂ ਗੋਬਿੰਦ ਸਿੰਘ ਦੇ ਚਰਨ ਪਏ ਹੈ, ਧਰਤੀ ਵੀ ਭਾਗਾਂ ਵਾਲੀ ਹੈ। ਉਹਨਾਂ ਨੇ ਬਚਨ ਕੀਤਾ ਸੀ ਤੇ ਹੁਣ ਅਸੀਂ ਯਤਨ ਕੀਤਾ, ਸਾਡੇ ਪ੍ਰਬੰਧਕਾਂ ਨੇ ਰਲ ਮਿਲ ਕੇ ਤੁਹਾਨੂੰ ਦਰਸ਼ਨ ਕਰਾਉਣੇ ਆ।
ਜੀ। ਜੀ।
ਇੱਥੇ ਬਾਗ ਵੀ ਤਿਆਰ ਕੀਤਾ ਅਸੀਂ, ਆਓ ਤੁਹਾਨੂੰ ਹੁਣ ਉਸ ਬਾਗ ਦੇ ਦਰਸ਼ਨ ਕਰਾਉਣੇ ਆ।
ਠੀਕ ਹੈ। ਜੀ ਜੀ ਅ, ਚਿੱਟੀ ਟਾਹਣੀ ਵਾਲਾ ਕੀ ਇਤਿਹਾਸ ਆ? ਉਹ ਕਹਿੰਦੇ ਕਿ ਇੱਥੋਂ ਦੇ ਜਿਹੜੇ ਆ ਪੱਤੇ ਨੇ ਜੰਡ ਦੇ ਸਾਰੇ ਹਰੇ ਨੇ ਤੇ ਇੱਕ ਟਾਹਣੀ ਸੀਗੀ ਜਿਹੜੀ ਚਿੱਟੀ ਸੀ।
ਹਾਂ, ਇੱਥੇ ਨਾ ਮੈਂ ਵੀ ਦਰਸ਼ਨ ਕੀਤੇ ਨੇ ਉਸ ਟਾਹਣੀ ਦੇ, ਜਮਾਂ ਸਿਖਰ ਦੇ ਉੱਤੇ, ਜਮਾਂ ਜਿਵੇਂ ਬਗਲਾ ਨਹੀਂ ਹੁੰਦਾ, ਬਗਲੇ ਵਾਂਗ ਇੱਕ ਚਿੱਟੀ ਟਾਹਣੀ ਹੁੰਦੀ ਸੀ।
ਜੀ। ਹੂੰ।
ਉਹ ਜਦੋਂ ਤੂਫਾਨ ਆਇਆ, ਉਹ ਮੇਰੇ ਖਿਆਲ ਦੋ ਹਜ਼ਾਰ ਦਸ ਗਿਆਰਾਂ ਤੱਕ ਸੁਭਾਏਮਾਨ ਰਹੀ।
ਅੱਛਾ ਜੀ।
ਉਦੋਂ ਬਾਅਦ ਉਹੀ ਜਿਵੇਂ ਬਠਿੰਡੇ ਵਾਲੇ ਦਿਓ ਦਾ ਇਤਿਹਾਸ ਆ ਵੀ ਉਹ ਇੱਕ ਦਿਨ ਚੜ੍ਹ ਕੇ ਆਉਂਦਾ ਹੈ, ਤੇ ਉਹ ਟਾਹਣੀ ਉਸ ਤੋਂ ਦੁਆਰਾ ਟੁੱਟ ਗਈ, ਉਸ ਤੋਂ ਬਾਅਦ ਨਹੀਂ ਉਹ ਫੁੱਟੀ।
ਹੂੰ। ਹੂੰ। ਅੱਛਾ ਜੀ।
ਹਾਂ, ਬਹੁਤ ਸੰਗਤਾਂ ਨੇ ਇਸ ਚਿੱਟੀ ਟਾਹਣੀ ਦੇ ਦਰਸ਼ਨ ਕੀਤੇ ਨੇ।
ਹੂੰ।
ਹਾਂ,
ਇਹਦਾ ਕੋਈ ਅ, ਕਾਰਨ ਸੀ ਚਿੱਟੀ ਦਾ ਜਾਂ ਗੁਰੂ ਪਾਤਸ਼ਾਹ ਵੇਲੇ ਕੋਈ ਇਦਾਂ ਦਾ ਇਤਿਹਾਸ ਕੋਈ ਜੁੜਿਆ ਹੋਵੇ, ਜਾਂ ਵੈਸੇ ਹੀ ਜਿਵੇਂ ਆਪਾਂ ਕਹਿ ਲਈਏ ਵੀ ਸ਼ੁਰੂ ਤੋਂ ਹੀ?
ਇਹ ਤਾਂ ਬਸ ਗੁਰੂ ਸਾਹਿਬ ਦੀ ਕੋਈ ਮੌਜ ਹੀ ਸੀ, ਕੋਈ ਨਿਸ਼ਾਨੀ ਦੇ ਕੇ ਜਾਣੀ ਸੀ ਉਹਨਾਂ ਨੇ, ਹਨਾ, ਜਿਵੇਂ ਮਹਾਰਾਜ ਕੋਈ ਨਿਸ਼ਾਨੀ ਦੇ ਜਾਂਦੇ ਆ, ਤੇ ਇਸੇ ਤਰ੍ਹਾਂ ਉਹਨਾਂ ਦੀ ਕੋਈ ਮੌਜ ਸੀਗੀ ਤੇ ਉਹ ਨਿਸ਼ਾਨੀ ਦੋ ਹਜ਼ਾਰ ਦਸ ਤੱਕ ਰਹੀ।
ਅੱਛਾ ਜੀ। ਹਾਂ। ਜੀ। ਹੂੰ। ਹੂੰ।
ਤੇ ਸਿੰਘ ਸਾਹਿਬ ਜੀ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਇੱਥੇ ਦੋ ਹਜ਼ਾਰ ਚੌਦਾਂ ਤੱਕ ਆਪ ਰਹੇ ਨੇ।
ਜੀ। ਹੂੰ।
ਉਦੋਂ ਬਾਅਦ ਫਿਰ ਸੇਵਾਦਾਰਾਂ ਦੀ ਸੇਵਾ ਲੱਗ ਗਈ ਹੈ, ਪਰ ਜਦੋਂ ਉਹ ਟਾਹਣੀ ਟੁੱਟ ਗਈ ਦੁਬਾਰੇ ਮੁੜ ਨਹੀਂ ਫੁੱਟੀ।
ਇਹ ਜਿੰਨਾ ਵੀ ਏਰੀਆ ਆਪਾਂ ਦੇਖ ਪਾ ਰਹੇ ਹਾਂ, ਸਾਰਾ ਦੁਬਾਰਾ ਤੋਂ ਬਣੇਗਾ, ਦੁਬਾਰਾ ਸਾਰਾ ਦਰਬਾਰ ਸਾਹਿਬ ਜਿੱਦਾਂ ਆਪਾਂ ਗੱਲ ਕਰੀਏ?
ਹਾਂਜੀ ਹਾਂਜੀ।
ਅੱਛਾ।
ਉਸ ਤੋਂ ਬਾਅਦ ਨਾ ਫਿਰ ਜਦੋਂ ਮਹਾਰਾਜ ਦਾ ਇੱਥੇ ਆਉਣਾ ਹੋਇਆ ਤੇ ਕਾਫੀ ਦੇਰ ਬਾਅਦ ਇਹ ਜਿਹੜਾ ਹੈਗਾ ਸਥਾਨ ਪ੍ਰਗਟ ਹੋਇਆ।
ਹੂੰ।
ਬਾਬਾ ਭੁੱਖੜ ਦਾਸ ਜੀ ਹੋਏ ਇੱਥੇ।
ਅੱਛਾ ਜੀ।
ਉਹਨਾਂ ਨੇ ਸੂਰਜ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚੋਂ ਇਸ ਅਸਥਾਨ ਦੀ ਖੋਜ ਕੀਤੀ।
ਹੂੰ। ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਜਿਹੜਾ ਇਹ ਬਾਉਂਡਰੀ ਦੇ ਅੰਗ- ਅੰਦਰ ਤੁਸੀਂ ਦੇਖ ਰਹੇ ਹੋ, ਇਹ ਦੋ ਏਕੜ ਏਰੀਆ ਹੈ।
ਹੂੰ ਹੂੰ। ਅੱਛਾ।
ਇਹ ਦੋ ਏਕੜ ਫਿਰ ਜਿਹੜੇ ਆਂਢੀ ਗੁਆਂਢੀ ਸੀ ਖੇਤਾਂ ਵਾਲੇ, ਜਿਵੇਂ ਸਾਡੇ ਨਾਲ ਸਰਦਾਰ ਨਾਇਬ ਸਿੰਘ ਹੈਗਾ, ਇਹਨਾਂ ਦੇ ਪਿਤਾ ਜੀ ਨੇ ਛੇ ਕਨਾਲਾਂ ਦਾਨ ਕੀਤੀਆਂ, ਤੇ ਮਹਿੰਦਰ ਸਿੰਘ ਵਗੈਰਾ ਨੇ, ਉੱਗਰ ਸਿੰਘ ਵਗੈਰਾ ਨੇ, ਕਿਸੇ ਨੇ ਚਾਰ ਕਨਾਲਾਂ, ਕਿਸੇ ਨੇ ਦੋ ਕਨਾਲਾਂ, ਇਹ ਸਾਰਾ ਦਾਨ ਕੀਤਾ ਹੋਇਆ ਸੰਗਤਾਂ ਦੇ ਸਹਿਯੋਗ ਨਾਲ।
ਹੂੰ ਹੂੰ। ਅੱਛਾ ਜੀ। ਹੂੰ। ਹੂੰ। ਸੰਗਤਾਂ ਦੇ ਸਹਿਯੋਗ ਨਾਲ ਬਣਾਇਆ। ਠੀਕ।
ਤੇ ਫਿਰ ਹੁਣ ਸੇਵਾ ਚ ਆ ਆਪਾਂ ਬਾਗ ਦੀ ਗੱਲ ਕੀਤੀ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਗ ਤੇ ਵਰਦਾਨ ਦਿੱਤੇ ਸੀ ਇੱਥੇ, ਹਨਾ, ਔਰ ਨਾਲੇ ਲਾਇਆ ਵੀ ਆਪਾਂ ਸ਼ਿਵ ਦੇ ਵਾਲੇ ਪਾਸੇ, ਉਹਨਾਂ ਨੇ ਸ਼ਿਵ ਦੇ ਵਾਲੇ ਨੂੰ ਮੂੰਹ ਕੀਤਾ ਸੀ।
ਜੀ। ਹੂੰ। ਅੱਛਾ ਜੀ।
ਇੱਥੇ ਅਨਾਰਾਂ ਦਾ, ਸੰਤਰਿਆਂ ਦਾ, ਅੰਬਾਂ ਦਾ ਤੇ ਕਿੰਨੂ ਦਾ, ਨਿੰਬੂਆਂ ਦਾ ਔਰ ਚੀਕੂ ਦਾ ਸਾਰਾ ਹੀ ਸੁਮੇਲ ਬਣਾ ਕੇ ਆਪਾਂ ਇਹ ਸਾਰਾ ਬਾਗ ਹੁਣ ਤਿਆਰ ਕੀਤਾ, ਸੇਵਾ ਕਰ ਰਹੇ ਹਾਂ।
ਹੂੰ। ਹੂੰ। ਠੀਕ ਹੈ। ਹੂੰ। ਠੀਕ ਹੈ। ਹੂੰ।
ਦਸਵੇਂ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ ਹੈ ਤੇ ਉਹ ਸੇਵਾ ਲੈ ਰਹੇ
ਜੀ। ਸੋ ਬਹੁਤ ਚੰਗਾ ਇੱਕ ਤੁਸੀਂ ਕਹਿ ਲਓ ਇਨੀਸ਼ੀਏਟਿਵ ਹੈ ਨਾ ਲੈ ਕੇ ਤੁਰੇ ਹੋਗੇ, ਬਹੁਤ ਵਧੀਆ ਲੱਗਿਆ।
ਜੀ।
ਤੇ ਅੱਗੇ ਦਾ ਮੈਨੂੰ ਦਿਖਾਓ, ਨਿਸ਼ਾਨ ਸਾਹਿਬ ਦਾ ਵੀ ਤੁਸੀਂ ਜ਼ਿਕਰ ਕਰ ਰਹੇ ਸੀਗੇ, ਉੱਥੇ ਵੀ ਕੋਈ ਖਾਸ ਥਾਂ ਸੀਗੀ?
ਹਾਂ ਹਾਂ, ਇਹ ਇਹ ਬਾਕੀ ਜਿਹੜਾ ਰਹੂ,
ਰਹੂੜੇ ਦਾ ਦਰਖਤ ਤੇ ਚਰਖੇ ਬਣਦੇ ਆ ਤੁਸੀਂ ਦੱਸਿਆ।
ਹਾਂ, ਚ ਇਹਦੀ ਲੱਕੜ ਦੇ ਚਰਖੇ ਬਣਦੇ ਹੁੰਦੇ ਆ।
ਹੂੰ।
ਇਹ ਉਸ ਵੇਲੇ ਦਾ ਹੀ ਹੈ ਜਦੋਂ ਗੁਰੂ ਸਾਹਿਬ ਇੱਥੇ ਆਏ ਸੀ, ਪਰ ਇਹਦੇ ਥੱਲੇ ਤਾਂ ਬੈਠੇ ਨਹੀਂ ਗੇ ਮਹਾਰਾਜ, ਬੈਠੇ ਜੰਡ ਥੱਲੇ ਸੀ, ਪਰ ਇਹ ਦਰਖਤ ਉਦੋਂ ਦਾ ਹੀ ਸੁਭਾਇਮਾਨ ਹੈ।
ਅੱਛਾ ਜੀ। ਹੂੰ ਹੂੰ। ਅੱਛਾ ਜੀ।
ਇੱਥੇ ਦਰਬਾਰ ਹੁੰਦਾ ਸੀ, ਸਾਹਮਣੇ ਤੁਸੀਂ ਦੇਖ ਰਹੇ ਹੋ।
ਹੂੰ।
ਦਰਬਾਰ ਸਾਹਿਬ ਪੁਰਾਣਾ ਹੋਣ ਦੇ ਕਾਰਨ
ਹੂੰ।
ਸਰੀਆ ਗਲ ਗਿਆ, ਕੰਡਮ ਹੋ ਗਿਆ ਸੀ, ਡਿੱਗ ਪਿਆ ਸੀ।
ਹੂੰ। ਅੱਛਾ ਜੀ।
ਹੁਣ ਸਾਡੇ ਸਾਰੇ ਜਿੰਨੇ ਪ੍ਰਬੰਧਕ ਹੈ, ਸੰਗਤਾਂ ਗੁਰੂ ਕੀਆਂ, ਉਹਨਾਂ ਦੇ ਸਹਿਯੋਗ ਨਾਲ ਹੁਣ ਦੁਬਾਰਾ ਕਾਰ ਸੇਵਾ ਅਸੀਂ ਆਰੰਭ ਕੇ ਨਵਾਂ ਦਰਬਾਰ ਸਾਹਿਬ ਪਾਉਣੇ ਆ।
ਹੂੰ। ਅੱਛਾ ਜੀ।
ਉਹ ਜਿਹੜਾ ਆਰਜੀ ਦਰਬਾਰ ਸਾਹਿਬ ਚ ਮਾਡਲ ਪਿਆ, ਤੁਸੀਂ ਦੇਖਿਆ ਹੋਣਾ ਹੈ ਨਾ?
ਬਿਲਕੁਲ ਜੀ, ਮੈਂ ਦੇਖਿਆ, ਬਹੁਤ ਸੋਹਣਾ ਬਣਿਆ ਹੋਇਆ ਹੈਗਾ ਉਹ।
ਹਾਂ, ਉਸੇ ਤਰ੍ਹਾਂ ਦਾ ਇੱਥੇ ਦਰਬਾਰ ਸਾਹਿਬ ਬਣਨਾ ਹੈ।
ਹੂੰ। ਹੂੰ।
ਇਹ ਨਿਸ਼ਾਨ ਸਾਹਿਬ ਦੇ ਪਿਸ਼ਾਕੇ ਦੀ ਸੇਵਾ ਹੋ ਰਹੀ ਹੈ, ਜਿਵੇਂ ਅਕਾਲ ਤਖਤ ਸਾਹਿਬ ਤੋਂ ਹੁਕਮ ਆਇਆ ਵੀ ਬਸੰਤੀ ਰੰਗ ਦਾ ਚੋਲਾ ਹੋਣਾ ਚਾਹੀਦਾ ਹੈ ਨਾ, ਤੇ ਅਸੀਂ ਕੇਸਰੀ ਨੂੰ ਵਧਾ ਕੇ ਤੇ ਹੁਣ ਉਹ ਕਰ ਰਹੇ ਹਾਂ।
ਹੁਕਮ ਹੋਇਆ, ਬਿਲਕੁਲ ਜੀ, ਬਿਲਕੁਲ। ਹੂੰ। ਠੀਕ ਹੈ।
ਬਾਕੀ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇੱਥੇ ਜ਼ਿਆਦਾ ਤੋਂ ਜ਼ਿਆਦਾ ਫੁੱਲ ਬੂਟੇ ਲਾਏ ਜਾਣ, ਇੱਕ ਇਹੋ ਜਿਹਾ ਕੁਦਰਤ ਦਾ ਨਜ਼ਾਰਾ ਬਣਾਇਆ ਜਾਵੇ, ਜੋ ਕਿ ਦੁਨੀਆ ਅੱਜ ਪ੍ਰਦੂਸ਼ਣ ਦਾ ਯੁੱਗ ਹੈ, ਅੱਜ ਹੁਮਸ ਦਾ ਯੁੱਗ ਹੈ, ਹਨਾ, ਅੱਜ ਏਸੀਆਂ ਦਾ ਯੁੱਗ ਆ ਗਿਆ ਹੈ, ਜੋ ਕਿ ਸਾਡੇ ਵਾਸਤੇ ਨੁਕਸਾਨਦੇਹ ਹੈ।
ਹੂੰ। ਹੂੰ। ਬਿਲਕੁਲ ਜੀ। ਹੂੰ।
ਅਸੀਂ ਪੂਰਾ ਕੋਸ਼ਿਸ਼ ਕਰਦੇ ਹਾਂ ਕਿ ਇੱਥੇ ਕੁਦਰਤ ਦਾ ਇੱਕ ਅਲੌਕਿਕ ਨਜ਼ਾਰਾ, ਜਿੱਥੇ ਸੰਗਤ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਵਾਸਤੇ, ਦਰਸ਼ਨ ਕਰਨ ਵਾਸਤੇ ਆਵੇ, ਤੇ ਉੱਥੇ ਆ ਕੇ ਇਹਨਾਂ ਨੂੰ ਇਹ ਮਹਿਸੂਸ ਵੀ ਹੋਵੇ ਵੀ ਆਹ ਵਾਕਈ ਪੁਰਾਤਨ ਚੀਜ਼ ਹੈ, ਇੱਥੇ ਵਾਕਈ ਜਦੋਂ ਗੁਰੂ ਗੋਬਿੰਦ ਸਿੰਘ ਆਏ ਹੋਣਗੇ ਉਹ ਕੀ ਨਜ਼ਾਰਾ ਹੋਏਗਾ, ਕਿੰਨੇ ਵਣ ਕੰਡੇ ਥੂਰ ਹੋਣਗੇ ਇੱਥੇ, ਹਨਾ।
ਜੀ। ਹੂੰ। ਜੀ। ਜੀ। ਹੂੰ। ਬਿਲਕੁਲ। ਜੀ।
ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਕਿ ਇਹ ਅਸੀਂ ਪ੍ਰਦਾਨ ਕਰ ਸਕੀਏ।
ਜੀ, ਇੱਕ ਤੁਸੀਂ ਜ਼ਿਕਰ ਕੀਤਾ ਸੀਗਾ ਕਿ ਇੱਥੇ ਬਹੁਤ ਵੱਡਾ ਟਿੱਬਾ ਹੁੰਦਾ ਸੀ, ਜਿਹੜੀ ਇਹ ਥਾਂ ਇਹ ਬਹੁਤ ਕਹਿ ਲਈਏ ਮਿਹਨਤ ਨਾਲ ਜਾਂ ਕਿਵੇਂ ਇਹ ਬਣਿਆ ਸਾਰਾ?
ਹਾਂ, ਇਹ ਕੁਦਰਤੀ ਸੀਗਾ, ਨੈਚੁਰਲੀ ਸੀਗਾ, ਜਿਵੇਂ ਪਹਾੜ ਹੁੰਦੇ ਆ ਆਪਣੇ ਜੰਮੂ ਕਸ਼ਮੀਰ ਬਹੁਤ, ਜਿਵੇਂ ਜਿੱਥੇ ਤੁਸੀਂ ਨਿਸ਼ਾਨ ਸਾਹਿਬ ਦੀ ਟੀਸੀ ਦਿਖਾਇਓ, ਮੈਂ ਬੇਨਤੀ ਕਰਾਂਗਾ, ਨਾਲੇ ਤਾਂ ਸੇਵਾਦਾਰ ਸੇਵਾ ਕਰ ਰਹੇ ਆ, ਜਿੱਥੇ ਨਿਸ਼ਾਨ ਸਾਹਿਬ ਦਾ ਉੱਪਰਲਾ ਹਿੱਸਾ ਹੈ, ਐਡਾ ਟਿੱਬਾ ਹੁੰਦਾ ਸੀ।
ਅੱਛਾ, ਖਾਸਾ ਉੱਚਾ ਸੀਗਾ? ਅੱਛਾ। ਹੂੰ। ਅੱਛਾ ਜੀ। ਠੀਕ ਹੈ।
ਇਹ ਮੈਨੂੰ ਸੇਵਾਦਾਰਾਂ ਨੇ ਦੱਸਿਆ, ਜਿਹੜੇ ਆਪਣੇ ਪ੍ਰਬੰਧਕ ਨੇ, ਕਿ ਜਦੋਂ ਇਹ ਟਿੱਬਾ ਢਾਲਿਆ, ਪਤਾ ਹੀ ਨਹੀਂ ਕਿੰਨੇ ਟਰੈਕਟਰ ਪੰਦਰਾਂ ਦਿਨ ਇੱਥੇ ਲੱਗੇ ਰਹੇ ਸੀ।
ਜੀ। ਜੀ। ਅੱਛਾ।
ਪੰਦਰਾਂ ਦਿਨਾਂ ਦੇ ਵਿੱਚ ਫਿਰ ਇਹਨੂੰ ਇੱਥੇ ਰਹਿਣ ਯੋਗ ਕੀਤਾ। ਤੇ ਜਦੋਂ ਬਾਬਾ ਭੁੱਖੜਦਾਸ ਜੀ ਨੇ ਸਥਾਨ ਪ੍ਰਗਟ ਕੀਤਾ ਤੇ ਇੱਥੇ ਪਾਣੀ ਦਾ ਪ੍ਰਬੰਧ ਨਹੀਂ ਸੀ, ਤੇ ਉਦੋਂ ਐਸਕੌਰਟ ਸੈਂਤੀ ਟਰੈਕਟਰ ਹੁੰਦੇ ਸੀ ਪੁਰਾਣੇ ਲਾਲ ਜਿਹੇ ਰੰਗ ਦੇ, ਉਹ ਨਲਕੇ ਦੇ ਵਿੱਚ ਉਦੋਂ ਦੋ ਜਾਂ ਤਿੰਨ ਪਾਈਪਾਂ ਪੈਂਦੀਆਂ ਹੁੰਦੀਆਂ ਸੀ।
ਹੂੰ। ਅੱਛਾ। ਹੂੰ। ਹੂੰ। ਠੀਕ ਹੈ।
ਉਹ ਟਰੈਕਟਰ ਤਿੰਨ ਪਾਈਪਾਂ ਲੈ ਕੇ ਟਿੱਬੇ ਤੇ ਚੜ੍ਹਿਆ ਨਹੀਂ ਸੀ। ਉਹ ਜਿਹੜਾ ਤੁਸੀਂ ਪਿੱਛੇ ਮੋੜ ਦੇਖਦੇ, ਉੱਥੋਂ ਲੋਕਾਂ ਨੇ ਚੱਕ ਕੇ ਲਿਆਂਦਾ ਸੀ ਨਾ ਪਾਈਪਾਂ ਨੂੰ, ਟਰੈਕਟਰ ਸਲਿੱਪ ਕਰ ਗਿਆ ਸੀ ਉੱਥੇ।
ਹੂੰ। ਟਰੈਕਟਰ ਨੂੰ? ਹੂੰ, ਪੈਪਾਂ ਨੂੰ। ਹੂੰ।
ਕਹਿਣ ਦਾ ਮਤਲਬ ਇਹ ਨੈਚੁਰਲੀ ਇਹੋ ਜਿਹੀ ਚੀਜ਼ ਬਣੀ ਹੋਈ ਸੀ, ਪਤਾ ਨਹੀਂ ਗੁਰੂ ਸਾਹਿਬ ਨੇ ਕੋਈ ਕਲਾ ਵਰਤਾਈ ਹੈ, ਹਨਾ।
ਹੂੰ।
ਟਿੱਬ- ਆਪਾਂ ਕਹਿ ਦਿੰਦੇ ਹਾਂ ਰੂੜੀ ਦੀ ਸੁਣੀ ਗਈ, ਟਿੱਬਿਆਂ ਦੀ ਸੁਣੀ ਗਈ, ਹਨਾ।
ਬਿਲਕੁਲ, ਬਿਲਕੁਲ ਜੀ।
ਵੀ ਇੱਥੇ
ਬੀਬਾ ਜੀ, ਜੋ ਜਿੱਥੇ ਆਪਾਂ ਖੜੇ ਹਾਂ, ਆਮ ਜਿਹੜੇ ਥੱਲੇ ਖੇਤ ਹੈ, ਉਹਨਾਂ ਖੇਤਾਂ ਨੂੰ ਅੱਜ ਵੀ ਆਪਾਂ ਸਾਢੇ ਤੇਈ ਫੁੱਟ ਉੱਚੇ ਖੜੇ ਹਾਂ, ਕਿਉਂਕਿ ਇੱਥੇ ਪਾਣੀ ਆਉਣਾ ਵਾਟਰ ਵਰਕਸ ਦਾ।
ਹੂੰ, ਹੂੰ। ਅੱਛਾ ਜੀ। ਅੱਛਾ ਜੀ। ਹੂੰ।
ਵਾਟਰ ਵਰਕਸ ਮਹਿਕਮੇ ਦੇ ਜਿਹੜੇ ਅਫਸਰ ਆਏ ਸੀ ਜੇਈ ਸਾਹਿਬ, ਉਹਨਾਂ ਨੇ ਵਾਟਰ ਵਰਕਸ ਤੋਂ ਲੈ ਕੇ ਸਰਵਾ ਕੀਤਾ ਸੀ।
ਹੂੰ।
ਜਿਹੜੇ ਥੱਲੇ ਉੱਥੋਂ ਦੇ ਆਮ ਖੇਤ ਹੈ, ਉਹਨਾਂ ਖੇਤਾਂ ਨੂੰ ਅੱਜ ਵੀ ਆਪਾਂ ਸਾਢੇ ਤੇਈ ਫੁੱਟ ਉੱਤੇ ਖੜੇ ਹਾਂ।
ਜੀ।
ਆਪਾਂ ਨੂੰ ਐ ਲੱਗਦਾ ਵੀ ਆਪਾਂ ਆਮ ਖੜੇ ਹਾਂ।
ਬਹੁਤ ਵੱਡੀ ਗੱਲ, ਆਮ ਖੜੇ ਆ ਪਰ ਉਹ
ਤੇ ਉਦੋਂ ਤੁਸੀਂ ਗੱਲ ਟਿੱਬੇ ਦੀ ਕਰਦੇ ਸੀ, ਤੇ ਉਦੋਂ ਦਾ ਟਿੱਬਾ ਪਤਾ ਨਹੀਂ ਕਿੰਨਾ ਕੁ ਹੋਣਾ ਹੈ, ਅਸੀਂ ਨਹੀਂ ਦੇਖਿਆ।
ਹਾਂ।
ਹਾਂਜੀ, ਤੇ ਸਾਡੇ ਦੇਖ ਤੋਂ ਪਹਿਲਾਂ।
ਬਿਲਕੁਲ, ਬਿਲਕੁਲ, ਬਿਲਕੁਲ। ਹੂੰ।
ਦੂਸਰੀ ਗੱਲ ਇਹ ਵੀ ਹੈ ਬੀਬਾ ਜੀ, ਇੱਕ ਮੈਂ ਮੈਸੇਜ ਦੇਣਾ ਚਾਹੁੰਦਾ ਸਮਾਜ ਸੇਵੀਆਂ ਨੂੰ, ਦਾਨੀਆਂ ਨੂੰ ਤੇ ਸਰਕਾਰ ਨੂੰ।
ਜੀ, ਜੀ। ਹੂੰ। ਜੀ।
ਇੱਥੋਂ ਮਹਾਰਾਜ ਨੇ ਮਾਲਵੇ ਨੂੰ ਵਰਦਾਨ ਦਿੱਤਾ ਨਹਿਰਾਂ ਦਾ, ਪਰ ਸਾਡੀ ਬਦਕਿਸਮਤੀ ਹੈ ਇਹ ਇੱਥੋਂ ਦਾ ਪਾਣੀ ਪੀਣ ਯੋਗ ਨਹੀਂਗਾ।
ਜੀ। ਬਹੁਤ ਕਹਿ ਲਈਏ ਇਸ ਬੈਲਟ ਦੇ ਵਿੱਚ ਕੈਂਸਰ ਵਰਗੀਆਂ ਪ੍ਰੋਬਲਮਸ ਬਹੁਤ ਨੇ।
ਪੈਂ ਹਾਂ ਪੈਂਤੀ ਸੌ ਟੀ ਡੀ ਐਸ ਪਾਣੀ ਹੈ ਇੱਥੇ ਗੁਰਦੁਆਰਾ ਸਾਹਿਬ। ਵੈਸੇ ਸਿੰਘ ਸਾਹਿਬ ਬਲਜੀਤ ਸਿੰਘ ਦਾਦੂਵਾਲ ਨੇ ਸੀ ਐਮ ਸਾਹਿਬ ਨੂੰ ਮਿਲ ਕੇ ਪਾਈਪਲਾਈਨ ਪਾਸ ਕਰਾਤੀ ਹੈ, ਪਰ ਉਹਦੇ ਤੇ ਵੀ ਰਾਜਨੀਤੀ ਹੋ ਰਹੀ ਹੈ, ਕਦੇ ਡੀਸੀ ਬਦਲ ਜਾਂਦਾ, ਕਦੇ ਕੁਝ ਬਦਲ ਜਾਂਦਾ।
ਜੀ। ਹੂੰ। ਹੂੰ।
ਵੀ ਜੇ ਕੋਈ ਸੇਵਾ ਕਰਨ ਵਾਲਾ ਸਿੰਘ ਹੋਵੇ, ਇੱਥੇ ਪਾਣੀ ਦੀ ਬਹੁਤ ਜ਼ਰੂਰਤ ਹੈ। ਇਹ ਨਹੀਂ ਪਤਾ ਹੁਣ ਇੱਥੇ ਦੋ ਬੱਸਾਂ ਸੰਗਤ ਦੀਆਂ ਆ ਜਾਣ, ਤੇ ਅਸੀਂ ਆਰ ਓ ਦਾ ਪਾਣੀ ਪ੍ਰੋਵਾਈਡ ਕਰਾਇਆ ਹੋਇਆ, ਤੇ ਪਰ ਇਹ ਨਹੀਂ, ਨੇਚਰਲੀ ਪਾਣੀ ਇੱਥੋਂ ਦਾ ਪੀਣ ਯੋਗ ਨਹੀਂ।
ਠੀਕ। ਅੱਛਾ ਜੀ। ਹੂੰ। ਤਾਂ ਇੰਤਜ਼ਾਮ ਕਰਨਾ ਬਹੁਤ ਲਾਜ਼ਮੀ ਹੈ, ਕਿਉਂਕਿ ਇੱਥੋਂ ਦੇ ਏਰੀਆ 'ਚ ਦੇਖਿਆ ਜਾਵੇ ਬਿਮਾਰੀਆਂ ਵੀ ਬਹੁਤ ਜ਼ਿਆਦਾ ਇਸ ਬੈਲਟ ਦੇ ਵਿੱਚ ਆਉਂਦੀ, ਕਿਉਂਕਿ ਇੱਥੋਂ ਦਾ ਪਾਣੀ ਖਾਰਾ ਠੀਕ ਨਹੀਂ ਹੈਗਾ ਨਾ।
ਬਹੁਤ ਲਾਜ਼ਮੀ ਜੀ। ਜੀ ਜੀ
ਤਾਂ ਇਹ ਤਾਂ ਤੁਹਾਡਾ ਬਹੁਤ ਵਧੀਆ ਤੁਸੀਂ ਗੱਲ ਇਹ ਚੱਕੀ ਹੈਗੀ ਹੈ ਵੀ ਇਦਾਂ ਹੋਣਾ ਚਾਹੀਦਾ। ਅੱਛਾ, ਮੈਨੂੰ ਇੱਕ ਜਾਣਕਾਰੀ ਜ਼ਰੂਰ ਦਿਓ ਕਿ ਜਿਸ ਤਰ੍ਹਾਂ ਇਹਦੀ ਉਸਾਰੀ ਹੋਣੀ ਹੈ ਸਾਰੀ, ਤਾਂ ਕਿੰਨੀ ਕੁ ਲਾਗਤ, ਕਿੰਨੀ ਕੁ ਕੀਮਤ ਦਾ ਜਿਹੜਾ ਉਹ ਮਾਡਲ ਤਿਆਰ ਕੀਤਾ ਗਿਆ ਜਿਹਦਾ ਜਿਹੜਾ ਪ੍ਰੋਪਰ ਇਹ ਸਾਰਾ ਬਣੇਗਾ?
ਹੂੰ। ਇਹ ਜਿਹੜਾ ਆਪਾਂ ਮਾਡਲ ਤਿਆਰ ਕੀਤਾ ਜੀ, ਉਹ ਜੇ ਆਪਾਂ ਉਹਨੂੰ ਹੂਬਹੂ ਦਿੱਖ ਦਿੰਨੇ ਆ, ਸੰਪੂਰਨ ਕਰਦੇ ਆ, ਇਹ ਡੇਢ ਕਰੋੜ ਰੁਪਏ ਦੀ ਲਾਗਤ ਹੈ, ਡੇਢ ਕਰੋੜ ਦੀ।
ਹੂੰ। ਅੱਛਾ ਜੀ। ਠੀਕ ਹੈ।
ਤੇ ਇੱਥੇ ਆਮਦਨ ਤਾਂ ਸਵਾਈ ਹੈ, ਕਿਉਂਕਿ ਇੱਥੇ ਦਿਨੇ ਹੀ ਸੰਗਤ ਆਉਂਦੀ ਹੈ, ਸਵੇਰ ਸ਼ਾਮ ਦੀ ਸੰਗਤ ਹੈ ਨਹੀਂ, ਪਿੰਡਾਂ ਤੋਂ ਦੂਰ ਪੈਂਦਾ।
ਹੂੰ। ਜੀ। ਜੀ।
ਪਰ ਸੰਗਤ ਵਾਸਤੇ ਕੋਈ ਵੱਡੀ ਗੱਲ ਨਹੀਂ ਹੁੰਦੀ, ਜਿਹੜੇ ਹਿਸਾਬ ਨਾਲ ਇੱਥੇ ਸ਼ਰਧਾ ਰੱਖਦੀ ਹੈ ਸੰਗਤ, ਹੈ ਨਾ।
ਹੂੰ। ਬਿਲਕੁਲ ਬਿਲਕੁਲ।
ਬਾਕੀ ਦਸਵੇਂ ਪਾਤਸ਼ਾਹ ਦਾ ਕੰਮ ਆ, ਉਹਨਾਂ ਨੇ ਕਰਾ ਲੈਣਾ।
ਬਿਲਕੁਲ ਜੀ, ਗੁਰੂ ਪਾਤਸ਼ਾਹ ਨੇ ਆਪ ਵਸਾਇਆ ਤੇ ਆਪ ਹੀ ਉਹਨਾਂ ਨੇ ਸਭ ਬਣਾ ਦੇਣਾ ਹਨਾ, ਫਿਰ ਤਾਂ ਫਿਕਰ ਦੀ ਗੱਲ ਹੀ ਕੋਈ ਨਹੀਂ।
ਹਾਂ, ਆਪ ਹੀ ਕਰਾ, ਬਿਲਕੁਲ।
ਇਸ ਜੰਡ ਸਾਹਿਬ ਥੱਲੇ ਕੀ ਇਤਿਹਾਸ ਹੈ ਜੀ? ਗੁਰੂ ਪਾਤਸ਼ਾਹ ਆਏ ਸੀ ਇੱਥੇ?
ਇੱਥੇ ਗੁਰੂ ਸਾਹਿਬ ਜਦੋਂ ਇਸ ਜਗ੍ਹਾ ਤੇ ਆਏ ਹਨ, ਉਹਨਾਂ ਨੇ ਇੱਥੇ ਘੋੜੇ ਬੰਨੇ ਸੀ।
ਜੀ। ਠੀਕ ਹੈ।
ਇੱਥੇ ਘੋੜੇ ਬੰਨ੍ਹ ਕੇ ਫਿਰ ਅੰਦਰ ਉਸ ਜੰਡ ਸਾਹਿਬ ਥੱਲੇ ਗਏ ਨੇ।
ਹੂੰ।
ਇਹ ਵੀ ਉਦੋਂ ਦਾ ਸੁਭਾਇਮਾਨ ਹੈ ਜੰਡ। ਔਰ ਇਸ ਜੰਡ ਨੂੰ ਇਹ ਜਿਹੜੀ ਪੈਲੀ ਦਿੱਤੀ ਹੈ ਨਾ, ਉਹਦਾ ਕੰਧ ਕੋਲੇ ਰਹਿ ਗਈ ਆਪਣੀ, ਇਹ ਬਾਹਰ ਰਹਿ ਗਿਆ।
ਹੂੰ ਹੂੰ। ਜੀ।
ਇਹ ਜੰਡ ਖੇਤ ਵਾਲਿਆਂ ਨੇ ਵੇਚਤਾ ਸੀ ਦੋ ਹਜ਼ਾਰ ਰੁਪਈਏ 'ਚ।
ਹੂੰ। ਅੱਛਾ ਜੀ।
ਹਾਂ, ਇੱਥੇ ਬਾਬਾ ਜੋਗਿੰਦਰ ਸਿੰਘ ਜੀ ਹੋਏ ਨੇ, ਜਿਨ੍ਹਾਂ ਨੇ ਆਹ ਖੇਤ ਆ ਉਹਨਾਂ ਦਾ, ਉਹਨਾਂ ਨੇ ਛੇ ਕਨਾਲਾਂ ਪੈਲੀ ਦਿੱਤੀ ਹੈ।
ਹੂੰ।
ਉਹਨਾਂ ਨੇ ਫਿਰ ਉਸ ਵਪਾਰੀ ਨੂੰ ਦੋ ਹਜ਼ਾਰ ਰੁਪਈਆ ਦੇ ਆਂਦਾ ਵੈਸੇ ਹੀ ਵੀ ਤੁਸੀਂ ਜੰਡ ਨਾ ਪੱਟੋ, ਤੇ ਇਹ ਗੁਰੂ ਸਾਹਿਬ ਦੀ ਨਿਸ਼ਾਨੀ ਹੈ।
ਹੂੰ। ਜੀ।
ਤੇ ਇਹ ਅੱਜ ਆਪਣਾ ਸੁਭਾਗ ਹੈ ਕਿ ਜਿੱਥੇ ਗੁਰੂ ਸਾਹਿਬ ਨੇ ਘੋੜੇ ਬੰਨੇ ਆ, ਬਾਬਾ ਦੀਪ ਸਿੰਘ, ਇੰਨੀਆਂ ਸੰਗਤਾਂ ਦੇ ਦਰਸ਼ਨ ਕੀਤੇ ਹੈ, ਇੰਨੇ ਯੋਧਿਆਂ ਦੇ, ਤੇ ਆਪਾਂ ਉਸ ਜੰਡ ਥੱਲੇ ਅੱਜ ਖੜੇ ਹਾਂ।
ਜੀ। ਬਹੁਤ ਵੱਡੀ ਗੱਲ ਹੈ, ਦੇਖੋ ਇੰਨੇ ਕਿੰਨੀਆਂ ਹੀ ਮੈਂ ਕਹਿੰਦੀ ਹਾਂ ਸਦੀਆਂ ਹੋ ਗਈਆਂ ਤੇ ਇਸੇ ਤਰ੍ਹਾਂ ਹੀ ਬਰਕਰਾਰ ਹੈ, ਗੁਰੂ ਪਾਤਸ਼ਾਹ ਦੀ ਕਿਰਪਾ ਕਰਕੇ ਇਸੇ ਤਰ੍ਹਾਂ ਹੀ ਹਰਾ ਪਿਆ ਹੋਇਆ ਹੈ ਨਾ ਜੀ।
ਜੀ ਜੀ ਜੀ। ਬਾਕੀ ਅੱਧਾ ਪੌਣਾ ਕਿਲੋਮੀਟਰ ਇੱਥੋਂ ਰੋਡ ਪੈਂਦਾ, ਤੇ ਇਹ ਸਾਡੇ ਸੇਵਾਦਾਰਾਂ ਨੇ ਉਪਰਾਲਾ ਕੀਤਾ।
ਹੂੰ। ਜੀ।
ਤੁਸੀਂ ਦੇਖਿਆ ਹੋਣਾ ਅੱਡੇ ਤੋਂ ਲੈ ਕੇ ਅਸੀਂ ਫੁੱਲਦਾਰ ਬੂਟੇ ਲਾਏ ਹੋਏ ਆ ਚਾਰ ਚੁਫੇਰੇ।
ਬਿਲਕੁਲ ਜੀ, ਜਦੋਂ ਆਪਾਂ ਸੜਕ ਤੇ ਇੱਧਰੋਂ ਆਉਣੇ ਹੈਗੇ।
ਹਾਂ ਹਾਂ, ਤੇ ਉਹਦੇ ਫੁੱਲਦਾਰ ਬੂਟੇ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ, ਮਤਲਬ ਇੱਕ ਅਨੋਖੀ ਚੀਜ਼ ਬਣੇ।
ਜੀ।
ਪੱਥਰ ਬਹੁਤ ਲੱਗਿਆ ਗੁਰਦੁਆਰਿਆਂ 'ਚ, ਬਹੁਤ ਕੁਝ ਪੈਸਾ ਥੱਪੇ, ਸੋਨਾ ਵੀ ਲੱਗਿਆ ਪਿਆ, ਮਹਾਰਾਜ ਦੀ ਇੰਨੀ ਕਿਰਪਾ ਹੈ।
ਹੂੰ। ਹੂੰ।
ਪਰ ਅਸੀਂ ਇਹ ਕਹਿੰਦੇ ਹਾਂ ਵੀ ਬਿਲਕੁਲ ਦੇਸੀ ਸਿਸਟਮ ਦੇ ਨਾਲ, ਘੱਟ ਖਰਚੇ ਦੇ ਨਾਲ ਇਹਦੀ ਦਿੱਖ ਬਣਾਈ ਜਾਵੇ।
ਹੂੰ। ਜੀ। ਹੂੰ।
ਲੱਗੇ ਹੋਏ ਆ, ਮਹਾਰਾਜ ਕਿਰਪਾ ਕਰੂਗਾ।
ਜੀ।
ਦਰਸ਼ਨ ਕਰਾਏ ਨੇ ਦੋਸਤੋ ਤੁਹਾਨੂੰ ਗੁਰਦੁਆਰਾ ਸ਼੍ਰੀ ਜੰਡਾਲੀਸਰ ਟਿੱਬਾ ਸਾਹਿਬ ਵਿਖੇ। ਤਾਂ ਬਹੁਤ ਸੋਹਣੀ ਗੱਲਬਾਤ ਕੀਤੀ, ਬਹੁਤ ਸੋਹਣੇ ਇਤਿਹਾਸ ਦੇ ਨਾਲ ਅਸੀਂ ਜਾਣੂ ਹੋਏ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਸਾਡੇ ਪੰਜਾਬ ਦੇ ਵਿੱਚ ਅਨੇਕਾਂ ਅਜਿਹੀਆਂ ਥਾਵਾਂ ਵਿੱਚ ਗੁਰੂ ਪਾਤਸ਼ਾਹ ਦਾ ਇਤਿਹਾਸ ਜੁੜਿਆ ਹੋਇਆ ਹੈਗਾ, ਤਾਂ ਸਾਨੂੰ ਸਭ ਨੂੰ ਅ, ਦੇਖਣਾ ਚਾਹੀਦਾ, ਸਮਝਣਾ ਚਾਹੀਦਾ ਤੇ ਇਸ ਸਥਾਨ ਤੇ ਸੰਗਤ ਦੇ ਸਹਿਯੋਗ ਦੀ ਲੋੜ ਆ। ਬਹੁਤ ਵੱਡੀ ਇਤਿਹਾਸਿਕ ਥਾਂ ਹੈਗਾ, ਕੋਈ ਵੀ ਆਉਂਦਾ ਹੈ ਆਪਣਾ ਅ, ਮਨ ਮਨ ਦੇ ਨਾਲ ਜੇ ਕੋਈ ਸੇਵਾ ਕਰਦਾ ਹੈ, ਆ ਕੇ ਦਰਸ਼ਨ ਕਰਦਾ, ਤਾਂ ਉਹਨਾਂ ਦੀ ਕਹਿ ਲਈਏ ਕਿ ਮਨੋਕਾਮਨਾ ਵੀ ਪੂਰੀ ਹੁੰਦੀ, ਕਿਉਂਕਿ ਗੁਰੂ ਸਾਹਿਬ ਆਪ ਇੱਥੇ ਆਏ ਸੀ, ਉਹਨਾਂ ਦੀ ਕਿਰਪਾ ਇੱਥੇ ਹੋਈ ਸੀ। ਤਾਂ ਬਹੁਤ ਬਹੁਤ ਧੰਨਵਾਦ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਕੁਝ ਕਹਿਣਾ ਚਾਹੋਗੇ ਆਖਰ ਦੇ ਵਿੱਚ ਸੰਗਤਾਂ ਲਈ?
ਹਾਂਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਔਰ ਸੰਗਤਾਂ ਨੂੰ ਬੇਨਤੀ ਵੀ ਕਰਦਾ ਵੀ ਦਸਵੇਂ ਪਾਤਸ਼ਾਹ ਮਹਾਰਾਜ ਜੀ ਦਾ, ਜੇ ਆਪਾਂ ਸਮਝੀਏ ਨਾ, ਮਾਲਵੇ ਦਾ ਸਭ ਤੋਂ ਵੱਡਾ ਅਸਥਾਨ ਇਹ ਹੈ।
ਜੀ।
ਪਰ ਤਲਵੰਡੀ ਸਾਬੋ ਦਮਦਮਾ ਸਾਹਿਬ ਵਿਖੇ ਤਖਤ ਬਣ ਗਿਆ ਹੁਣ ਉਹ ਵੱਡਾ ਹੈ।
ਜੀ। ਹੂੰ।
ਤੇ ਮੈਂ ਇਹ ਕਹਿਣਾ ਚਾਹੂੰਗਾ ਵੀ ਇਹ ਮਾਲਵੇ ਦਾ ਸਭ ਤੋਂ ਵੱਡਾ ਦੂਜੇ ਨੰਬਰ ਦਾ ਸਥਾਨ ਹੈ।
ਹੂੰ।
ਸੰਗਤ ਜੀ, ਜਦੋਂ ਵੀ ਕਦੋਂ ਇਸ ਪਾਸੇ ਆਓ, ਦਰਸ਼ਨ ਕਰਕੇ ਜਾਇਆ ਕਰੋ ਤੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ। ਨਾਲ ਹੀ ਮੈਂ ਸਰੋਤਿਆਂ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਇਸ ਚੈਨਲ ਦੇ ਰਾਹੀਂ ਤੁਸੀਂ ਵੱਖ-ਵੱਖ ਇਤਿਹਾਸਾਂ ਦੀ ਜਾਣਕਾਰੀ ਲੈਂਦੇ ਰਿਹਾ ਕਰੋ। ਤੁਸੀਂ ਵੀ ਜਿੰਨੇ ਆਏ ਹੋ, ਅੱਜ ਤੁਹਾਡਾ ਸਟਾਫ ਆਇਆ, ਤੁਹਾਨੂੰ ਜੀ ਆਇਆਂ ਨੂੰ।
ਹੂੰ।
ਜੇ ਸਾਡੀ ਸੇਵਾ ਵਿੱਚ ਕੋਈ ਕਮੀ ਰਹੇਗੀ ਤੇ ਉਹਦੀ ਮਾਫੀ ਵੀ ਚਾਹੁੰਦੇ ਆ ਤੇ ਸੰਗਤਾਂ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਆ ਕੇ ਸਾਨੂੰ ਸੁਝਾਅ ਦਿਓ ਕਿ ਇੱਥੇ ਹੋਰ ਕੀ ਕਰ ਸਕਦੇ ਆ, ਤਾਂ ਕਿ ਅਸੀਂ ਇਸ ਕੁਦਰਤੀ ਅਲੌਕਿਕ ਨਜ਼ਾਰੇ ਨੂੰ, ਜਿੱਥੇ ਦਸਵੇਂ ਪਾਤਸ਼ਾਹ ਦੇ ਚਰਨ ਪਏ ਨੇ, ਦੁਨੀਆ ਦੇ ਵਿੱਚ ਇਹਨੂੰ ਪ੍ਰਚਾਰ ਸਕੀਏ ਤੇ ਇੱਥੋਂ ਆ ਕੇ ਗਿਆਨ ਜਿੱਥੇ ਲੈਣਾ ਹੈ, ਉੱਥੇ ਆਪਦੇ ਮਨ ਦੀ ਤ੍ਰਿਪਤੀ ਵੀ ਕਰ ਸਕੀਏ।
ਨਹੀਂ ਜੀ। ਹੂੰ। ਹੂੰ। ਜੀ। ਜੀ ਜੀ। ਅ, ਤਾਂ ਉੱਥੇ ਅ, ਗੁਰੂ ਇੱਕ ਗੁਰਦੁਆਰਾ ਸਾਹਿਬ ਜੋ ਬਣਾਉਣਾ ਹੈ, ਉਹਦਾ ਮਾਡਲ ਅੰਦਰ ਪਿਆ ਹੋਇਆ ਹੈਗਾ। ਤਾਂ ਇੱਕ ਇਨੀਸ਼ੀਏਟਿਵ ਲੈ ਕੇ, ਇੱਕ ਸੁਪਨਾ ਲੈ ਕੇ ਇੱਥੋਂ ਦੀ ਸੰਗਤ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਕੀਤਾ ਜਾ ਰਿਹਾ। ਅ, ਸੇਵਾ ਹੋ ਰਹੀ ਹੈ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਉਮੀਦ ਕਰਦੇ ਹਾਂ ਕਿ ਸੰਗਤ ਜੇਕਰ ਸਾਡੀ ਵੀਡੀਓ ਦੇਖ ਰਹੀ ਹੈ, ਦੇਸ਼ਾਂ ਵਿਦੇਸ਼ਾਂ ਤੱਕ ਇਹ ਵੀਡੀਓ ਨੂੰ ਸਾਂਝਾ ਕਰੋ। ਇਹ ਬਹੁਤ ਵੱਡਾ ਇਤਿਹਾਸ ਹੈਗਾ, ਇਹ ਤੁਹਾਡੇ ਸਹਿਯੋਗ ਦੇ ਨਾਲ ਹੀ ਜਿਹੜਾ ਅ, ਗੁਰਦੁਆਰਾ ਸਾਹਿਬ ਸੰਪੂਰਨ ਹੋਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।